ਤੁਹਾਡਾ ਮਾਤਾ ਜੀ?
ਸੁਖਵਿੰਦਰ ਕੌਰ।
ਫਿਰ ਕੀ ਕਹਿਣਾ ਚਾਹੁੰਦੇ ਹੋ ਜੀ? ਦੇਖੋ ਪੁਰਾਤਨ ਵਿਰਸਾ ਕਿੰਨਾ ਵਧੀਆ, ਤੁਸੀਂ ਤੀਆਂ ਪਹਿਲਾਂ ਮਨਾਈਆਂ, ਇੱਕ ਅੱਜ ਦੀਆਂ ਲੜਕੀਆਂ ਜਿਹੜੀਆਂ ਮੋਬਾਈਲ ਤੇ ਲੱਗੀਆਂ ਰਹਿੰਦੀਆਂ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਹਾਂਜੀ, ਬਹੁਤ ਵਧੀਆ ਲੱਗਿਆ ਜੀ, ਐਤਕੀ ਤੀਆਂ ਲੱਗੀਆਂ ਤੇ ਸਾਰੀਆਂ ਭੈਣਾਂ ਇਕੱਠੀਆਂ ਹੋ ਗਈਆਂ, ਕਿੰਨੀ ਜਾਣ ਪਛਾਣ ਹੁੰਦੀ ਹੈ, ਕਿੰਨਾ ਅਸੀਂ ਇੱਕ ਦੂਜੇ ਨਾਲ ਜੁੜਦੇ ਹਾਂ।
ਹਾਂਜੀ। ਹਾਂਜੀ ਜੀ।
ਤੇ ਨਹੀਂ ਸਾਰਾ ਦਿਨ ਫੋਨਾਂ ਤੇ ਲੱਗੇ ਰਹੀਦਾ।
ਜੀ ਜੀ। ਤੇ ਕਹਿਣਾ ਚਾਹੁੰਦੇ ਹੋ ਇਹਨਾਂ ਨੂੰ ਵੀ ਤੁਸੀਂ ਫੋਨ ਛੱਡ ਕੇ ਅਗਲੇ ਸਾਲ ਸਾਰੀਆਂ ਮਤਲਬ ਆਉਣ ਤਲਵੰਡੀ ਸਾਬੋ ਦੇ ਇੱਥੇ ਇਕੱਠੀਆਂ ਹੋਣ?
ਤੇ ਹਾਂਜੀ ਹਾਂਜੀ, ਆਉਣਾ ਹੀ ਚਾਹੀਦਾ।
ਹਾਂ।
ਤੇ ਅਸੀਂ ਇੱਕ ਕਲੱਬ ਬਣਾਉਣਾ ਚਾਹੁੰਦੇ ਹਾਂ ਵੀ ਉਹਦਾ ਨਾਂ ਤਰੰਜਣ ਰੱਖਣਾ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ, ਵੀ ਸਾਰੇ।
ਅਗਲੇ ਸਾਲ ਤੁਸੀਂ ਤਰਿੰਜਣ ਬਣਾ ਕੇ ਮਤਲਬ ਇਸ ਦੇ ਨਾਂ ਤੇ ਪ੍ਰੋਗਰਾਮ ਵੱਡਾ ਕਰਾਉਂਗੇ, ਇਹਦਾ ਮਤਲਬ ਕਹਿੰਦਾ
ਹਾਂਜੀ ਹਾਂਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਅਨਮੋਲਪ੍ਰੀਤ ਕੌਰ।
ਮਤਲਬ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਆ ਦੇਖੋ ਨੌਜਵਾਨ ਲੜਕੀਆਂ ਅਕਸਰ ਤੇ ਮੋਬਾਈਲ ਤੇ ਲੱਗੀਆਂ ਰਹਿੰਦੀਆਂ, ਕਈ ਦਿਨ ਹੋ ਗਏ ਤੀਆਂ ਨੂੰ, ਤੁਹਾਡੇ ਕੀ ਕਹਿਣਾ ਚਾਹੁੰਦੇ ਹੋ? ਨਾਲ ਪ੍ਰਦਰਸ਼ਨੀ ਵੀ ਲਾਈ ਹੈ ਜੀ।
ਹਾਂਜੀ ਹਾਂਜੀ, ਸਾਨੂੰ ਛੇ ਸੱਤ ਦਿਨ ਹੋ ਗਏ ਤੀਆਂ ਦਾ ਇੱਥੇ ਤਿਉਹਾਰ ਮਨਾਉਂਦੇ ਹੋਏ। ਮੇਰੇ ਇੱਥੇ ਤਲਵੰਡੀ ਸਾਬੋ ਸਹੁਰੇ ਨੇ। ਮੈਂ ਮਤਲਬ ਪਹਿਲੀ ਵਾਰੀ, ਵੈਸੇ ਤਾਂ ਬਾਰਾਂ ਸਾਲ ਹੋ ਗਏ, ਪਰ ਪਹਿਲੀ ਵਾਰੀ ਇੱਥੇ ਮਤਲਬ ਮੈਨੂੰ ਲੱਗਿਆ ਵੀ ਵਾਕਈ ਬਹੁਤ ਵਧੀਆ ਮਨਾਇਆ। ਆਂਟੀ ਜਿਨ੍ਹਾਂ ਨੇ ਬਹੁਤ ਜ਼ਿਆਦਾ ਮਤਲਬ ਇਸ 'ਚ ਹਿੱਸਾ ਪਾਇਆ, ਜਿਨ੍ਹਾਂ ਕਰਕੇ, ਨਹੀਂ ਤਾਂ ਕੁੜੀਆਂ ਪੇਕੇ ਜਾਂਦੀਆਂ, ਪਰ ਦੇਖੋ ਮੈਂ ਸਹੁਰੇ ਆਪਦੀਆਂ ਤੀਆਂ ਮਨਾ ਰਹੀ ਹੈਗੀ। ਅਤੇ ਬੜਾ ਮਤਲਬ ਅੱਜ ਅਰੇਂਜਮੈਂਟ ਵੀ ਵਧੀਆ, ਜਿੰਨਾ ਕੁ ਹੋ ਸਕਿਆ ਅਸੀਂ ਵਧੀਆ ਕਰਨ ਦਾ ਕੋਸ਼ਿਸ਼ ਕੀਤੀ ਹੈ ਅਤੇ ਹਰ ਸਾਲ ਇਹ ਕੋਸ਼ਿਸ਼ ਹੋਊਗੀ ਵੀ ਇਸ ਤੋਂ ਹੀ ਵਧੀਆ ਕਰੀਏ।
ਕਿੰਨਾ ਕੁ ਆਨੰਦ ਆਇਆ?
ਬਹੁਤ ਜੀ ਬਹੁਤ, ਮਤਲਬ ਜ਼ਿਆਦਾ ਹੁਣ ਪ੍ਰੈਫਰ ਕਰਦੇ ਵੀ ਏ ਸੀ ਹਾਲ ਹੋਵੇ, ਵੀ ਉਹਦੇ 'ਚ ਤੀਆਂ ਮਨਾਈਆਂ ਜਾਣ, ਪਰ ਐਕਚੁਅਲ 'ਚ ਮੈਨੂੰ ਲੱਗਦਾ ਪੰਜਾਬੀ ਸੱਭਿਆਚਾਰ ਆਪਣਾ ਇਹੀ ਹੈ ਵੀ ਨਾਲੇ ਤਾਂ ਦੇਖੋ ਹੁਣ ਐਕਸਰਸਾਈਜ਼ ਹੋਈ ਜਾਂਦੀ, ਮੁੜਕਾ ਨਿਕਲੀ ਜਾਂਦਾ ਹੈਗਾ, ਤਾਂ ਇਹ ਸ਼ਾਇਦ ਜ਼ਿਆਦਾ ਮਤਲਬ ਬੈਟਰ ਆਪਸ਼ਨ ਹੈ ਵੀ ਤੁਸੀਂ ਬਾਹਰ ਖੁੱਲ੍ਹੇ 'ਚ ਆ ਕੇ ਤੀਆਂ ਮਨਾਓ।
ਹਾਂ ਹਾਂ। ਤੇ ਅ, ਭਵਿੱਖ ਦੇ ਵਿੱਚ ਤੁਸੀਂ ਅਗਲੇ ਸਾਲ ਵਧੀਆ ਬਣਾਓਗੇ, ਕਹਿਣਾ ਚਾਹੁੰਦੇ ਹੋ ਔਰਤਾਂ ਨੂੰ, ਲੇਡੀਜ਼ ਨੂੰ?
ਹਾਂ ਹਾਂਜੀ, ਇਹੀ ਕਹਿੰਦੇ ਆ ਵੀ ਹੋਰ ਜ਼ਿਆਦਾ ਜੁੜਨ, ਫਿਰ ਹੋਰ ਜ਼ਿਆਦਾ ਮਜ਼ਾ ਆਉਂਦਾ ਹੈਗਾ। ਜਿੰਨੇ ਜ਼ਿਆਦਾ ਆਪਾਂ ਜ਼ਿਆਦਾ ਲੋਕ ਇੱਥੇ ਜੁੜਦੇ ਆ, ਜਿੰਨੀਆਂ ਔਰਤਾਂ ਆਉਣਗੀਆਂ, ਉਨਾ ਹੀ ਜ਼ਿਆਦਾ ਵਧੀਆ ਲੱਗਦਾ।
ਆਇਆ ਆਨੰਦ ਪੂਰਾ?
ਬਹੁਤ ਜੀ ਬਹੁਤ।
ਬੋਲੀਆਂ ਸਿੱਖੀਆਂ ਪੁਰਾਣੀਆਂ?
ਪੁਰਾਣੀਆਂ, ਹਾਂਜੀ ਹਾਂ, ਇਹ ਵੀ ਸਭ ਤੋਂ ਵੱਡੀ ਗੱਲ ਹੈ ਵੀ ਫਿਰ ਥੋੜ੍ਹੀ ਜਿਹੀ ਪ੍ਰੈਕਟਿਸ ਕਰਕੇ ਆਉਂਦੇ ਸੀ ਨਾ ਘਰੋਂ, ਤਾਂ ਕਰਕੇ ਫਿਰ ਉਹਦੇ ਨਾਲ ਨਾਲੇ ਆਪਦਾ ਮਤਲਬ ਹਾਂਜੀ।
ਆਮ ਤੌਰ ਤੇ ਗੂਗਲ ਤੋਂ ਸਰਚ ਮਾਰ ਕੇ ਆਉਂਦੇ। ਤੁਹਾਡਾ ਜੀ?
ਰਵਨੀਤ ਕੌਰ ਜੀ।
ਵੀਰ ਜੀ, ਦੇਖੋ ਪੁਰਾਤਨ ਵਿਰਸਾ, ਕਿਤੇ ਨਾ ਕਿਤੇ ਔਰਤਾਂ ਜੁੜੀਆਂ ਨੇ, ਕਈ ਦਿਨ ਹੋ ਗਏ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਇਹ ਆਪਣੇ ਸੱਭਿਆਚਾਰ ਨਾਲ ਜੁੜ ਕੇ ਰਹਿਣਾ ਚਾਹੀਦਾ, ਹਰ ਸਾਲ ਇਸੇ ਤਰ੍ਹਾਂ ਹੀ ਮਨਾਉਣੀਆਂ ਚਾਹੀਦੀਆਂ ਤੀਆਂ। ਪਰ ਜਿਹੜਾ ਕੁੜੀਆਂ ਮਿਲ ਕੇ ਸਾਰਾ ਆਪਦਾ ਇੰਜੋਏ ਕਰਦੀਆਂ ਨੇ ਇੱਥੇ, ਠੀਕ ਹੈ, ਪੇਕੇ ਆਪਦਾ ਵੀ ਸਹੁਰਿਆਂ ਤੋਂ ਆਉਂਦੀਆਂ ਨੇ ਤੀਆਂ ਦੇ ਦਿਨਾਂ ਦੇ ਵਿੱਚ, ਵੀ ਆਪਦਾ ਮਿਲ ਕੇ ਇਹਨਾਂ ਨੂੰ ਖੁਸ਼ੀ ਨਾਲ ਇੰਜੋਏ ਕਰਨਾ ਚਾਹੀਦਾ, ਫੋਨ ਤੋਂ ਥੋੜ੍ਹਾ ਜਿਹਾ ਪਰਹੇਜ਼ ਕਰਨਾ ਚਾਹੀਦਾ।
ਹਾਂ, ਅਕਸਰ ਫੋਨ ਤੇ ਲੱਗੀਆਂ ਰਹਿੰਦੀ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ ਤੁਸੀਂ?
ਹਾਂਜੀ ਹਾਂ। ਨਹੀਂ, ਫੋਨ ਤੋਂ ਪਰਹੇਜ਼ ਕਰਨਾ ਚਾਹੀਦਾ, ਆਪਸੀ ਭਾਈਚਾਰਕ ਸਾਂਝ ਦੇ ਨਾਲ ਆਪਸ 'ਚ ਲੇਡੀਜ਼ ਨੂੰ ਮਿਲ ਕੇ ਰਹਿਣਾ ਚਾਹੀਦਾ, ਫੋਨ ਤੋਂ ਪਰਹੇਜ਼ ਕਰਨਾ ਚਾਹੀਦਾ, ਮੇਰਾ ਕਹਿਣ ਦਾ ਮਕਸਦ ਇਹੀ ਹੈ।
ਨਾਂ ਤੁਹਾਡਾ ਜੀ?
ਸੁਲੋਚਨਾ ਦੇਵੀ।
ਕੀ ਕਹਿਣਾ ਚਾਹੁੰਦੇ ਹੋ ਅੱਜ ਲਾਸਟ ਦਿਨ ਤੀਆਂ ਦਾ, ਤੁਸੀਂ ਵਿਜੜੀਆਂ ਕਹਿੰਦੇ ਪੁਰਾਤਨ ਸਮੇਂ ਦੇ ਵਿੱਚ?
ਹਾਂਜੀ, ਅਸੀਂ ਇਹੀ ਕਹਿੰਦੇ ਹਾਂ ਵੀ ਇਹ ਜਿਹੜਾ ਤੀਆਂ ਦਾ ਫੰਕਸ਼ਨ ਹੁੰਦਾ ਇਹ ਇਸ ਕਰਕੇ ਮਨਾਇਆ ਜਾਂਦਾ ਵੀ ਸਾਵਣ ਦੀ ਤੀਜ ਨੂੰ ਇਹ ਤਿਉਹਾਰ ਮਨਾਇਆ ਜਾਂਦਾ। ਇਹਦੇ ਵਿੱਚ ਜਿਹੜੀਆਂ ਕੁੜੀਆਂ ਵਿਆਹੀਆਂ ਹੁੰਦੀਆਂ ਨੇ, ਉਹ ਸਹੁਰਿਆਂ ਦੇ ਘਰੋਂ ਤੋਂ ਆ ਕੇ ਇੱਕ ਦੂਜੇ ਨੂੰ ਮਿਲ ਲੈਂਦੀਆਂ ਨੇ, ਕਿਉਂ ਇਸ ਬਹਾਨੇ ਨਾਲ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਨੇ, ਵਧੀਆ ਖੁਸ਼ੀ ਮਨਾਉਂਦੀਆਂ ਨੇ, ਨੱਚਦੀਆਂ ਟੱਪਦੀਆਂ, ਵਧੀਆ ਆਪਦੇ ਸਹੁਰਿਆਂ ਦੀਆਂ ਗੱਲਾਂ ਬਾਤਾਂ ਵੀ ਇਕੱਠੀਆਂ ਹੋ ਕੇ ਕਰ ਲੈਂਦੀਆਂ, ਕਿਉਂਕਿ ਅੱਜ ਕੱਲ੍ਹ ਸਮਾਂ ਹੀ ਇਹੋ ਜਿਹਾ ਆ ਗਿਆ, ਕਿਸੇ ਕੋਲ ਟਾਈਮ ਹੀ ਨਹੀਂ ਹੁੰਦਾ ਮਿਲਣ ਦਾ। ਅਤੇ ਜ਼ਿਆਦਾ ਤਾਂ ਇਹੀ ਹੋ ਗਿਆ ਵੀ ਅੱਜ ਕੱਲ੍ਹ ਮੋਬਾਇਲ ਹੀ ਜ਼ਿਆਦਾ ਚੱਲ ਪਏ, ਮੋਬਾਇਲ 'ਤੇ ਹੀ ਅਗਲੀ ਗੱਲਬਾਤ ਪੁੱਛ ਲੈਂਦੀ ਹੈ। ਇਹ ਤੀਆਂ ਦਾ ਮਕਸਦ ਇਹੀ ਹੁੰਦਾ ਵੀ ਇਸ ਬਹਾਨੇ ਨਾਲ ਤੀਆਂ 'ਤੇ ਇਕੱਠੀਆਂ ਹੋ ਕੇ ਸਹੇਲੀਆਂ ਇੱਕ ਦੂਜੇ ਨੂੰ ਮਿਲ ਲੈਂਦੀਆਂ।
ਅੱਜ ਵਿਜੜੀਆਂ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਅਸੀਂ ਤੇ ਅਗਲੇ ਸਾਲ ਸਾਰੀਆਂ ਹੁਣ?
ਅਸੀਂ ਅਸੀਂ ਆਹੀ ਕਹਿੰਦੇ ਹਾਂ ਵੀ ਹਰ ਸਾਲ ਵਾਸਤੇ ਇਹ ਤੀਆਂ ਦਾ ਤਿਉਹਾਰ ਹਰ ਸਾਲ ਇਸੇ ਤਰ੍ਹਾਂ ਹੀ ਇੱਥੇ ਇਸ ਤੋਂ ਵੀ ਵਧੀਆ ਮਨਾਈਏ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਰਣਵੀਰ ਕੌਰ ਹੈ ਜੀ, ਤਲਵੰਡੀ ਸਾਬੋ ਤੋਂ।
ਕਿੱਥੋਂ ਜੀ? ਕੀ ਕਹਿਣਾ ਚਾਹੁੰਦੇ ਹੋ ਤੀਜ ਦੀਆਂ ਤੀਆਂ ਦਾ ਅੱਜ ਅਖੀਰਲਾ ਦਿਨ ਹੈ, ਕਿੰਨੇ ਦਿਨ ਹੋ ਗਏ ਤੁਹਾਨੂੰ ਤੀਆਂ ਨੂੰ ਤੇ ਕਿੰਨਾ ਕੁ ਆਨੰਦ ਆਇਆ?
ਹਾਂਜੀ, ਸਾਨੂੰ ਦਸ ਦਿਨ ਹੋ ਗਏ ਜੀ ਇੱਥੇ ਆਉਂਦਿਆਂ ਨੂੰ। ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਇੱਥੇ ਆ ਕੇ ਨੱਚਦੇ ਹਾਂ, ਕੁੱਦਦੇ ਹਾਂ, ਆਪਦੇ ਮਨ ਦੇ ਬਾਵਲੇ ਬਾਹਰ ਕੱਢਦੇ ਹਾਂ। ਪਰ ਜਿਹੜੀਆਂ ਲੇਡੀਜ਼, ਮੈਂ ਕਹਿੰਦੀ ਹਾਂ ਵੀ ਬਾਹਰ ਆਉਣਾ ਚਾਹੀਦਾ ਉਹਨਾਂ ਨੂੰ, ਜ਼ਰੂਰ ਨੱਚਣ, ਕੁੱਦਣ, ਹੱਸਣ, ਖੇਡਣ, ਮਨ ਕਾ ਚਾਓ। ਅਸੀਂ ਇਹੀ ਕਹਿੰਦੇ ਹਾਂ ਵੀ ਇੱਥੇ ਆਓ, ਨੱਚੋ, ਕੁੱਦੋ। ਇਹ ਬਹੁਤ ਫਰੈਂਡ ਸਰਕਲ ਬਣਦਾ ਸਾਡਾ ਇੱਥੇ ਆ ਕੇ।
ਇਹ ਕਿਤੇ ਨਾ ਕਿਤੇ ਲੇਡੀਜ਼ ਜਿਹੜੀਆਂ ਉਹ ਮੋਬਾਈਲ ਤੇ ਲੱਗੀਆਂ ਰਹਿੰਦੀਆਂ, ਤੂੰ ਉਹਨਾਂ ਨੂੰ ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਪੁਰਾਤਨ ਵਿਰਸਾ ਆਪਣਾ?
ਹਾਂਜੀ ਹਾਂਜੀ। ਮੈਂ ਇਹੀ ਕਹਿਣਾ ਚਾਹੁੰਦੀ ਹਾਂ ਛੋਟੀਆਂ ਬੱਚੀਆਂ ਨੂੰ ਵੀ ਤੁਸੀਂ ਬੇਟਾ ਇਹ ਚੀਜ਼ਾਂ ਨੂੰ ਸੱਭਿਆਚਾਰ ਨਾਲ ਜੁੜੋ, ਇਹਨੂੰ ਸੰਭਾਲੋ। ਤੁਹਾਡੀ ਲੋੜ ਹੈ ਅੱਗੇ ਸੰਭਾਲਣ ਦੀ, ਆਪਦੇ ਬੱਚਿਆਂ ਨੂੰ ਥੋੜ੍ਹਾ ਜਿਹਾ ਗਾਈਡਨੈਸ ਕਰੋ।